ਮਿੱਤਰੋ, ਰਾਜਸਥਾਨ ਦੇ ਸੂਰਤਗੜ੍ਹ ਦੇ ਵਿੱਚ ਲਗਭਗ 4 ਘੰਟੇ ਪਹਿਲਾਂ ਘੱਗਰ ਦਰਿਆ ਦਾ ਬੰਨ੍ਹ ਟੁੱਟ ਚੁੱਕਾ ਹੈ ਜੀ। ਸੂਰਤਗੜ੍ਹ ਦੇ ਵਿੱਚ ਕਾਫੀ ਏਰੀਆ ਝੋਨਾ ਬਾਸਮਤੀ ਹੁੰਦਾ ਹੈ ਜੀ, ਤਾਂ ਮੈਨੂੰ ਲੱਗਦਾ ਨਹੀਂ ਵੀ ਘੱਗਰ ਦਰਿਆ ਉਹਨਾਂ ਨੂੰ ਛੱਡੂਗਾ। ਲਗਭਗ ਕਹਿੰਦੇ ਵੀ ਨਿਸਾਰੇ ਤੇ ਝੋਨੇ ਸੀਗੇ ਤੇ ਹੁਣ ਮੁਸ਼ਕਲ ਲੱਗਦਾ ਜੀ। ਜੇਕਰ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ 20,000 ਕਿੱਲਾ ਘੱਗਰ ਦਰਿਆ ਦੇ ਨਾਲ ਲੱਗਦਾ ਤਬਾਹ ਹੋ ਜਾਣਾ। ਲੋਕਾਂ ਨੇ ਉੱਤਾ ਨਹੀਂ ਕੀਤਾ ਬਾਈ ਜੀ। ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਜੇਕਰ ਕਿਤੇ ਹੰਬਲਾ ਰਲ ਮਿਲ ਕੇ ਮਾਰਦੇ ਤਾਂ ਅਸੀਂ ਇਸ ਬੰਨ੍ਹ ਨੂੰ ਬਚਾ ਸਕਦੇ ਸੀਗੇ, ਪਰ ਉੱਥੋਂ ਦੇ ਲੋਕਾਂ ਨੇ, ਜ਼ਿਮੀਂਦਾਰਾਂ ਨੇ ਕੋਈ ਹੰਬਲਾ ਨਹੀਂ ਮਾਰਿਆ ਤੇ ਬਸ ਜਿਹੜੇ ਵਿਚਾਰੇ ਕੁਝ ਜ਼ਿਮੀਂਦਾਰ ਸੀ, ਉਹਨਾਂ ਨੇ ਆਪਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਦਰਿਆਵਾਂ ਅੱਗੇ ਕਿਹਦਾ ਜ਼ੋਰ, ਹੈ ਨਾ। ਬੰਦੇ ਥੋੜ੍ਹੇ ਸੀ ਇੱਥੇ, ਆਪਣੇ ਪੰਜਾਬੀਆਂ ਵਾਂਗੂ ਥੋੜ੍ਹੀ ਆ, ਹੈ ਨਾ। ਹੁਣ ਹਬੀਬ ਕੇ ਬੰਨ੍ਹ ਪੰਜਾਬੀਆਂ ਨੇ ਬਚਾ ਹੀ ਲਿਆ। 60,000 ਗੱਟਾ ਖਪਾਤਾ ਜੀ ਉੱਥੇ ਉਹਨਾਂ ਨੇ ਸਿੱਟ ਸਿੱਟ ਕੇ ਵਿੱਚ ਤਾਰਾਂ ਦੇ ਵਿੱਚ ਬੰਨ੍ਹ ਬੰਨ੍ਹ ਕੇ। ਕਿਤੇ ਨਾ ਕਿਤੇ ਬੰਨ੍ਹ ਬਚਾਇਆ ਜਾ ਸਕਦਾ ਸੀ, ਪਰ ਅਣਗਹਿਲੀ ਆ। ਜੇ ਕਿਤੇ ਇੱਥੇ ਪੰਜਾਬੀ ਵਾਹਵਾ ਵੱਸਦੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀ ਇਹ ਬੰਨ੍ਹ ਟੁੱਟਦਾ। ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਵੇਖੋ ਜੀ ਮੁਸ਼ਕਲ ਆ। 20,000 ਕਿੱਲਾ ਝੋਨਾ ਖਤਮ ਹੋ ਜਾਣਾ ਲਗਭਗ।